ਇਹਨਾਂ ਬੱਚਿਆਂ ਕੋਲੇ ਕਾਰਡ ਵਾ। ਪਹਿਲੇ ਕਾਰਡ ਦੇ ਵਿੱਚ ਕੀ ਆ?
ਸ਼ੇਰ।
ਇਹ 'ਚ ਵੀ ਸ਼ੇਰ ਆ। ਸ਼ੇਰ ਦੇ ਨਾਲ ਕੀ ਆ ਇਹਦੇ ਨਾਲ?
ਚੂਹਾ।
ਇੱਥੇ ਫੇਰ ਸ਼ੇਰ ਆ। ਫਿਰ ਇਹ ਤੁਹਾਨੂੰ ਕੀ ਲੱਗਦਾ, ਇਸ ਕਹਾਣੀ ਦਾ ਨਾਮ ਕੀ ਹੋਣਾ ਚਾਹੀਦਾ ਆ? ਤੁਸੀਂ ਸ਼ੇਰ ਅਤੇ ਚੂਹਾ ਜਾਂ ਸ਼ੇਰ ਅਤੇ ਚੂਹੀ ਦੋਨੋਂ ਲਿਖ ਸਕਦੇ ਹੋ। ਕਹਾਣੀ ਦਾ ਨਾਮ ਕੀ ਹੋ ਸਕਦਾ? ਠੀਕ ਹੈ, ਸ਼ੇਰ ਅਤੇ ਚੂਹਾ। ਤੁਸੀਂ ਚੂਹਾ ਵੀ ਕਰ ਸਕਦੇ ਹੋ ਜਾਂ ਫਿਰ ਚੂਹੀ, ਦੋਨੋਂ ਹੀ ਸਹੀ ਆ। ਠੀਕ ਹੈ, ਹੁਣ ਤੁਸੀਂ ਕੀ ਦੇਖਣਾ ਆ? ਮੈਂ ਤੁਹਾਨੂੰ ਕਹਾਣੀ ਦੱਸੀ ਸੀ ਨਾ ਸ਼ੇਰ ਅਤੇ ਚੂਹੀ ਵਾਲੀ, ਸਮਝਾਈ ਸੀ। ਤੁਸੀਂ ਕਾਰਡ ਦੱਸਣੇ ਆ, ਧਿਆਨ ਨਾਲ ਦੇਖਣਾ ਆ। ਤੇਰੇ ਕੋਲ ਤਸਵੀਰ ਹੈ, ਇਹ 'ਚ ਕੀ ਕੀ ਬਣਿਆ ਹੋਇਆ? ਸ਼ੇਰ ਦੇ ਉੱਪਰ ਚੂਹੀ ਕੀ ਕਰ ਰਹੀ ਆ?
ਟੱਪ ਰਹੀ ਆ।
ਕੀ ਕਰ ਰਹੀ ਆ?
ਟੱਪ ਰਹੀ ਆ।
ਤੇ ਤੇਰੇ ਕੋਲ ਕਿਹੜਾ ਆ? ਸ਼ੇਰ ਦੇ ਪੈਰਾਂ ਹੇਠ ਪੈਰਾਂ ਹੇਠ ਚੂਹਾ ਜਾਂ ਚੂਹੀ, ਜੋ ਵੀ ਤੁਸੀਂ ਕਹੋਗੇ, ਪੰਜਿਆਂ ਹੇਠ
ਚੂਹਾ ਹੀ। ਹੋਇਆ ਹੈ।
ਦੱਬਿਆ ਹੋਇਆ ਹੈ। ਤੀਜਾ ਜਿਹੜਾ ਬੱਚਾ ਆ, ਇਹਦੇ ਕੋਲ ਜਿਹੜਾ ਸ਼ੇਰ ਵਾ ਉਹ
ਚੂਹਾ ਉਸਦੀ ਉਹਨੂੰ ਨੈਟ ਨੂੰ ਕੱਟ ਰਿਹਾ ਹੈ।
ਹਾਂ, ਸ਼ੇਰ ਕਿਹਦੇ ਅੰਦਰ ਵਾ? ਪਿੰਜਰੇ ਕੇ ਜਾਲ 'ਚ?
ਜਾਲ 'ਚ।
ਜਾਲ ਵਿੱਚ ਫਸਿਆ ਹੋਇਆ ਹੈ ਤੇ ਕੋਲ ਕੀ ਆ?
ਚੂਹਾ।
ਤੇ ਇਹਦੇ ਕੋਲ ਜਿਹੜਾ ਆ ਸ਼ੇਰ ਵਾ, ਉਹ ਕੱਲਾ। ਤੁਸੀਂ ਇੱਕ ਬੱਚਾ ਜਾਂ ਤੁਸੀਂ ਇਹਨੂੰ ਸਾ- ਇੱਕ ਦੋ ਬੱਚੇ ਖੜੇ ਹੋ ਕੇ ਦੱਸੋ ਵੀ ਪਹਿਲੇ ਪਹਿਲੇ ਨੰਬਰ ਤੇ ਸਟੋਰੀ ਤੇ ਕੀ ਆਊਗਾ?
ਮੈਮ, ਸ਼ੇਰ ਸੋ ਰਿਹਾ ਹੈ ਤੇ ਚੂਹੀ ਉਸਨੂੰ ਕੁ- ਉਹਦੇ ਉੱਪਰ ਕੁੱਦ ਰਹੀ ਹੈ ਅਤੇ ਪਰੇਸ਼ਾਨ ਕਰ ਰਹੀ ਹੈ।
ਠੀਕ ਹੈ, ਵੈਰੀ ਗੁੱਡ। ਇਸ ਬੱਚੇ ਨੇ ਕਿਹਾ ਵੀ ਪਹਿਲੇ ਨੰਬਰ ਤੇ ਇਸ ਆਪਾਂ ਸਟੋਰੀ ਪੜ੍ਹੀ ਸੀ, ਸਟੋਰੀ ਜਿਹੜੀ ਆ ਕਹਾਣੀ ਦੇ ਆਧਾਰ ਤੇ ਵੀ ਸ਼ੇਰ ਸੁੱਤਾ ਪਿਆ ਸੀ ਤੇ ਚੂਹੀ ਉਹਨੂੰ ਕੀ ਕਰਦੀ ਆ? ਠੀਕ ਹੈ, ਤੇ ਸ਼ੇਰ ਜਦੋਂ ਉਹ ਪਰੇਸ਼ਾਨ ਹੋ ਗਿਆ, ਤੁਸੀਂ ਨੀਂਦ- ਸੁੱਤੇ ਹੁੰਦੇ ਹੋ, ਤੁਹਾਨੂੰ ਕੋਈ ਤੰਗ ਕਰੇ, ਤੁਸੀਂ ਕੀ ਕਰਦੇ ਹੋ? ਗੁੱਸੇ ਹੁੰਦੇ ਹੋ? ਤੇ ਸ਼ੇਰ ਕੀ ਹੋਊਗਾ? ਗੁੱਸੇ। ਉਹ ਵੀ ਗੁੱਸੇ 'ਚ ਆ ਗਿਆ। ਤੇ ਫਿਰ ਉਸ ਤੋਂ ਬਾਅਦ ਇਹ ਇਹ ਤੋਂ ਬਾਅਦ ਸੈਕਿੰਡ ਨੰਬਰ ਤੇ ਕੀ ਕਰੋਗੇ? ਸੈਕਿੰਡ ਨੰਬਰ ਤੇ ਕੀ ਕਰੋਗੇ? ਹੁਣ
ਸ਼ੇਰ ਨੇ ਚੂਹੇ ਨੂੰ ਦਬੋਚ ਲਿਆ।
ਆ ਦੇਖੋ, ਸ਼ੇਰ ਜਿਹੜਾ ਆ, ਸ਼ੇਰ ਦੇ ਪੈਰਾਂ ਹੇਠ ਜਿਹੜਾ ਆ ਚੂਹਾ ਆ, ਠੀਕ ਹੈ। ਉਹਨੇ ਸ਼ੇਰ ਨੇ ਕੀ ਕੀਤਾ ਗੁੱਸੇ 'ਚ ਆ ਕੇ?
ਚੂਹੇ ਨੂੰ ਦਬੋਚ ਲਿਆ।
ਉਹਨੇ ਸ਼ੇਰ ਨੇ ਉਹਨੂੰ ਕੀ ਕਿਹਾ ਸੀ ਵੀ ਮੈਂ ਤੈਨੂੰ ਮਾਰ ਦੇਵਾਂਗਾ ਨਾ, ਵੀ ਉਹ ਨਿੱਕੀ ਜਿਹੀ ਚੂਹੀ ਆ, ਸ਼ੇਰ ਸਾਹਮਣੇ ਤਾਂ ਟਿਕ ਨਹੀਂ ਸਕਦੀ ਸੀ। ਫਿਰ ਕੀ ਹੋਇਆ? ਸ਼ੇਰ ਦੇ ਗੁੱਸੇ ਸਾਹਮਣੇ ਚੂਹੇ ਨੇ ਜਿਹੜਾ ਆ ਆਪਣੇ ਦਿਮਾਗ ਤੋਂ ਕੰਮ ਲਿਆ ਵੀ ਤੁਸੀਂ ਮੈਨੂੰ ਕੀ ਕਰ ਦੋ। ਬੈਠੋ ਇੱਕ ਬੱਚਾ। ਸ਼ੇਰ ਅਤੇ ਚੂਹੀ ਨੇ ਕੀ ਵਾਰਤਾਲਾਪ ਹੋਈ ਹੋਊਗੀ, ਕੀ ਕਿਹਾ ਹੋਊਗਾ?
ਚੂਹੀ ਨੇ ਕਿਹਾ ਹੋਗੇ ਹੋਵੇਗਾ ਕਿ ਤੂੰ ਮੈਨੂੰ ਅੱਜ ਛੱਡ ਦੇ, ਮੈਂ ਕਿਸੇ ਨਾ ਕਿਸੇ ਦਿਨ ਤੇਰੇ ਕੰਮ ਆਵਾਂਗੀ।
ਅੱਛਾ, ਚੂ- ਬੱਚੇ ਨੇ ਦੱਸਿਆ ਸੀ ਸਹਿਜ ਨੇ ਵੀ ਚੂਹੀ ਨੇ ਸ਼ੇਰ ਅੱਗੇ ਮਿੰਨਤਾਂ ਤਰਲੇ ਕੀਤੇ ਕਿ ਮੈਨੂੰ ਛੱਡ ਦਿਓ। ਫਿਰ ਉਸ ਤੋਂ ਬਾਅਦ ਸ਼ੇਰ ਦੀ ਕੀ ਉਹ ਤੋਂ ਸ਼ੇਰ ਨੇ ਕੀ ਪ੍ਰਤੀਕਿਰਿਆ ਕੀਤੀ ਹੋਊਗੀ?
ਸ਼ੇਰ ਹੱਸਿਆ ਹੋਵੇਗਾ ਅਤੇ ਕਿਹਾ ਹੋਵੇਗਾ ਕਿ ਤੂੰ ਮੇਰੇ ਕੀ ਕੰਮ ਆਵੇਂਗੀ।
ਸ਼ੇਰ ਨੇ ਕੀ ਕੀਤਾ ਹੋਏਗਾ?
ਹੱਸ ਸ਼ੇਰ ਹੱਸਿਆ ਹੋਵੇਗਾ ਕਿ ਤੂੰ ਮੇਰੇ ਨਿੱਕੀ ਜਿਹੀ ਕੀ ਕੰਮ ਆਵੇਗੀ।
ਹੱਸਿਆ। ਹਾਂ, ਸ਼ੇਰ ਹੱਸਿਆ ਹੋਵੇਗਾ ਵੀ ਤੂੰ ਤਾਂ ਛੋਟੀ ਜਿਹੀ ਆ, ਤੂੰ ਮੇਰੇ ਕੀ ਕੰਮ ਆ ਸਕਦੀ ਆ? ਫਿਰ ਵੀ ਚੱਲ ਉਹਨੇ ਤਰਸ ਕਰਕੇ ਉਹਨੂੰ ਕੀ ਕੀਤਾ? ਕੀ ਕੀਤਾ? ਅੱਛਾ, ਹੁਣ ਦੇਖੋ, ਦੋ ਬੱਚੇ ਰਹਿ ਗਏ। ਆਪਣੇ ਕੋ ਪਤਾ ਲੱਗ ਗਿਆ ਵੀ ਚੂਹੀ, ਜਿਵੇਂ ਚੂਹਾ ਸ਼ੇਰ ਨੂੰ ਤੰਗ ਕਰ ਰਿਹਾ ਸੀ, ਬਾਅਦ ਚ ਸ਼ੇਰ ਨੇ ਇਹਨੂੰ ਫੜ ਲਿਆ। ਉਸ ਤੋਂ ਬਾਅਦ ਆਹ ਕਾਰਡ ਵਾ ਜਿਹਦੇ ਵਿੱਚ ਸ਼ੇਰ ਜਿਹੜਾ ਆ ਜਾਲ ਵਿੱਚ ਫਸਿਆ ਆ ਤੇ ਚੂਹੀ ਉਹਦੇ ਕੋਲ ਵਾ, ਤੇ ਇਹਦੇ ਕੋਲ ਇਹਦੇ ਵਿੱਚ ਜਿਹੜਾ ਸ਼ੇਰ ਵਾ ਉਹ ਜਾਲ ਵਿੱਚ ਆ। ਹੁਣ ਇਸ ਤੋਂ ਬਾਅਦ ਕਿਹੜਾ ਨੰਬਰ ਆਊਗਾ ਨਾ ਦੋਨਾਂ ਦੇ ਵਿੱਚੋਂ? ਤੀਜੇ ਨੰਬਰ ਤੇ ਤੁਸੀਂ ਕਿਹੜਾ ਨੰਬਰ ਲਗਾਓਗੇ? ਬੱਚੇ ਦਾ ਨਾਮ ਦੱਸੋ, ਕਿਹੜੇ ਬੱਚੇ ਨੂੰ ਇੱਧਰ ਕਰੋਗੇ? ਵਿਕਰਮ ਨੂੰ। ਆਪਾਂ ਵਿਕਰਮ ਨੂੰ ਕਿਹਾ ਵੀ ਤੂੰ ਇਸ ਸਾਈਡ ਤੇ ਥਰਡ ਨੰਬਰ ਤੇ ਆ ਜਾ। ਹੁਣ ਥਰਡ ਨੰਬਰ ਤੇ ਸ਼ੇਰ ਕਿਹਦੇ ਵਿੱਚ ਆ? ਹੁਣ ਕੋਈ ਇੱਕ ਬੱਚਾ ਆ ਕੇ ਦੱਸੋ ਵੀ ਇਸ ਤੋਂ ਬਾਅਦ ਕੀ ਹੋਇਆ ਹੋਊਗਾ ਸਟੋਰੀ ਦੇ ਵਿੱਚ, ਜਿਹੜਾ ਕਾਰਡ ਦੇ ਵਿੱਚ ਕੀ ਕਹਿਣ ਦੀ ਕੋਸ਼ਿਸ਼ ਕੀਤੀ ਗਈ ਆ?
ਇਸ ਕਾਰਡ ਵਿੱਚ ਇਹ ਕਹਿਣ ਦੀ ਕੋਸ਼ਿਸ਼ ਕੀਤੀ ਗਈ ਆ, ਕੁਝ ਦਿਨਾਂ ਬਾਅਦ ਇੱਕ ਸ਼ਿਕਾਰੀ ਨੇ ਸ਼ੇਰ ਨੂੰ ਆਪਣੇ ਜਾਲ ਵਿੱਚ ਫਸਾ ਲਿਆ। ਸ਼ੇਰ ਕਿਸੇ ਕੰਮ ਦਾ ਨਹੀਂ ਰਿਹਾ, ਇਸ ਕਰਕੇ ਉਹ ਬਿਲਕਦਾ ਚੀਕਦਾ ਰਹਿ ਗਿਆ ਅਤੇ ਉਸ ਦੀ ਮਦਦ ਕਰਨ ਕੋਈ ਨਹੀਂ ਆਇਆ।
ਹੁਣ ਦੇਖੋ, ਲਾਸਟ ਵਾਲਾ ਸਾਰਿਆਂ ਨੂੰ ਪਤਾ ਲੱਗ ਗਿਆ। ਹੁਣ ਲਾਸਟ ਤੇ ਇੱਕ ਕਾਰਡ ਆਇਆ, ਠੀਕ ਹੈ? ਉਹਦੇ ਵਿੱਚ ਜਿਹੜਾ ਸ਼ੇਰ ਆ, ਸ਼ੇਰ ਦੇ ਕੋਲੇ ਕੌਣ ਆ? ਚੂਹਾ। ਕਿਹੜਾ ਬੱਚਾ ਦੱਸੂਗਾ ਅੱਗੇ ਅੱਗੇ ਕੀ ਸਟੋਰੀ ਹੋਈ ਹੋਏਗੀ?
ਚੂਹੇ ਨੇ ਜੀ ਸ਼ੇਰ ਦੀ ਜਾਨ ਬਚਾਈ ਆ ਜੀ, ਉਹਨੂੰ ਜੀ ਜਾਲੀ ਨੂੰ ਕੱਟ ਕੇ।
ਉਹਦੇ ਜਾਲ ਨੂੰ ਉਹਨੇ ਕੱਟ ਦਿੱਤਾ। ਕਿਹਨਾਂ ਕੱਟਿਆ?
ਜੀ ਦੰਦਾਂ ਨਾਲ।
ਕਿਹਨਾਂ ਕੱਟਿਆ?
ਜੀ ਦੰਦਾਂ ਨਾਲ।
ਆਪਣੇ ਦੰਦਾਂ ਨਾਲ।
ਦੰਦਾਂ ਨਾਲ।
ਤੇ ਫਿਰ ਉਸ ਤੋਂ ਬਾਅਦ ਬਾਹਰ ਕੀ ਹੋਇਆ ਹੋਏਗਾ?
ਜਦ ਸ਼ੇਰ ਪਿੰਜਰੇ ਤੋਂ, ਜਾਲ ਤੋਂ ਬਾਹਰ ਆਇਆ ਤਾਂ ਸ਼ੇਰ ਨੂੰ ਪਛਤਾਵਾ ਹੋਇਆ ਕਿ ਮੈਂ ਚੂਹੀ ਨੂੰ ਛੋਟਾ ਸਮਝ ਕੇ ਉਸਦਾ ਮਜ਼ਾਕ ਬਣਾਇਆ ਸੀ, ਪਰ ਉਸਨੇ ਅੱਜ ਮੇਰੀ ਜਾਨ ਬਚਾਈ ਹੈ।
ਹੁਣ ਆਪਾਂ ਕਹਾਣੀ ਆਪਣੀ ਸਾਰੇ ਹੀ ਹੋ ਗਈ, ਸ਼ੇਰ ਅਤੇ ਚੂਹਾ। ਤੇ ਹੁਣ ਕਹਾਣੀ ਸਾਰਿਆਂ ਨੂੰ ਪਤਾ ਲੱਗ ਗਈ। ਇਹਦੇ ਚੋਂ ਕੀ ਸਿੱਖਿਆ ਮਿਲੀ?
ਛੋਟਾ ਨਹੀਂ ਸਮਝਣਾ ਚਾਹੀਦਾ, ਹਰੇਕ ਵਿੱਚ ਆਪਣੇ ਆਪਣੇ ਗੁਣ ਹੁੰਦੇ ਹਨ।
ਠੀਕ ਹੈ।